ਬੜਾ ਸਭ ਤੋਂ ਵੱਡਾ ਐਕਸ਼ਨ ਜਿਹੜਾ ਡੱਲੇਵਾਲ ਸਾਹਿਬ ਜੀ ਨੇ ਆਪਣੇ ਸਰੀਰ ਦਾ ਬਲੀਦਾਨ ਆਪਣੇ ਸਮਾਜ ਵਾਸਤੇ ਕੀਤਾ, ਸ਼ਾਇਦ ਉਹਦੀ ਮਿਸਾਲ ਜਿਹੜੀ ਆ ਕਿਸਾਨੀ ਅੰਦੋਲਨ ਦੇ ਸ਼ਾਇਦ ਨਹੀਂ ਅੱਜ ਤੱਕ ਮਿਲੀ ਕਿਤੇ।
ਕੇਂਦਰ ਹਜੇ ਵੀ ਬੇਫਿਕਰ ਦਿਖ ਰਹੀ ਹੈ, ਕਿਉਂ?
ਉਹ ਜਿਹੜਾ ਰਾਜਾ ਹੁੰਦਾ ਨਾ, ਉਹਦੀ ਫਿਤਰਤ ਕਿਸ ਕਿਸ ਦਿਨ ਬਦਲੀ ਹੋਣੀ ਆ? ਜਿਸ ਦਿਨ ਉਹਨੂੰ ਜਨਤਾ, ਲੋਕਤੰਤਰ ਦੇ ਸਿਰਾਂ ਦੀ ਗਿਣਤੀ ਹੁੰਦੀ ਆ। ਜਿਸ ਦਿਨ ਸਿਰਾਂ ਦੀ ਗਿਣਤੀ ਵੱਧ ਹੋ ਗਈ, ਪੂਰੇ ਦੇਸ਼ ਅੰਦੋਲਨ ਚੱਲ ਗਿਆ, ਉਸ ਵੇਲੇ ਸਰਕਾਰ ਬਦਲੀ। ਪੋਲੀਟੀਕਲ ਪਾਰਟੀ ਕੀ ਆ?
ਹੂੰ
ਪੋਲੀਟੀਕਲ ਕਲਾਸ ਇੱਕ ਸਕਿੰਟ ਲਾਉਂਦੀ, ਇੱਕ ਸਕਿੰਟ ਦਾ ਟਾਈਮ ਹੀ ਘੱਟ ਦਾ ਬਦਲੀ ਹੋਣ ਵਾਸਤੇ, ਆਪਾਂ ਉਹਨਾਂ ਨੇ ਕਰਨਾ ਬਦਲੀ।
ਹੂੰ
ਮੈਨੂੰ ਲੱਗਦਾ ਜਿਸ ਦਿਨ ਤਿੰਨ ਕਾਲੇ ਕਾਨੂੰਨ ਰੱਦ ਹੋਏ ਸੀ, ਕਿਸੇ ਨੂੰ ਸੁਪਨਾ ਨਹੀਂ ਸੀ ਆਇਆ ਕਿ ਅੱਜ ਰੱਦ ਹੋ ਜਾਣਗੇ, ਲੇਕਿਨ ਸਵੇਰੇ ਅਨਾਉਂਸਮੈਂਟ ਹੋ ਗਈ, ਰੱਦ ਹੋ ਗਏ।
ਹੂੰ ਬੀਜੇਪੀ ਦਾ ਵਫਦ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਨ ਦੇ ਲਈ ਵੀ ਗਏ ਸੀਗੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਧਾਨ ਸਾਹਿਬ ਆਪਣਾ ਮਰਨ ਵਰਤ ਤੋੜਨ।
ਬੀਜੇਪੀ ਜਿਹੜਾ ਵਾ, ਉਹਨਾਂ ਨੂੰ ਉੱਥੇ ਜਥੇਦਾਰ ਸਾਹਿਬ ਕੋਲ ਜਾਣ ਵਾਸਤੇ ਜ਼ਰੂਰਤ ਨਹੀਂ ਆ।
ਹੂੰ
ਉਹਨਾਂ ਦੀ ਅਸਲੀ ਜਿਹੜਾ ਜਗ੍ਹਾ ਨਾ, ਉਹ ਦਿੱਲੀ ਜਾਣਾ ਸੀਗਾ ਕਿ ਮੰਗਾਂ ਮਨਾਉਣ ਵਾਸਤੇ ਦਿੱਲੀ ਪਹੁੰਚੋ, ਆਪਣੀ ਹਾਈ ਕਮਾਂਡ ਨਾਲ ਗੱਲ ਕਰੋ ਕਿ ਮੰਗਾਂ ਮੰਨੀਆਂ ਜਾਣ।
ਹੂੰ ਪੰਜਾਬ ਸਰਕਾਰ ਕਿੰਨਾ ਕੁ ਸਹਿਯੋਗ ਦੇ ਰਹੀ ਆ?
ਪੰਜਾਬ ਸਰਕਾਰ ਦੇ ਹੱਥ ਮੈਨੂੰ ਲੱਗਦਾ ਕੁਛ ਹੈ ਨਹੀਂਗਾ।
ਹੂੰ ਹੂੰ
ਐਸਕੇਐਮ ਇਕੱਠਾ ਹੋਇਆ ਸਾਡੇ ਨਾਲ ਆ ਕੇ, ਇਹ ਅੰਦੋਲਨ ਨੂੰ ਹੋਰ ਬਲ ਮਿਲੂਗਾ, ਅੰਦੋਲਨ ਪੂਰੇ ਦੇਸ਼ ਵਿਆਪੀ ਬਣੂਗਾ।
ਹੂੰ ਹੂੰ
ਦੂਜੀਆਂ ਸਟੇਟਾਂ ਜਿੱਥੇ ਸਾਡੀ ਤਾਕਤ ਹੈਗੀ ਸੀ, ਅੱਗੇ ਚੱਲ ਰਿਹਾ ਸੀ, ਜਿੱਥੇ ਜਿੱਥੇ ਐਸਕੇਐਮ ਦੀ ਤਾਕਤ ਆ, ਉੱਥੇ ਉੱਥੇ ਵੀ ਹੋਰ ਜ਼ਿਆਦਾ ਜਿਹੜੀ ਆ ਮਜ਼ਬੂਤੀ ਹੋਊਗੀ ਔਰ ਸਰਕਾਰ ਨੂੰ ਸਾਡੀਆਂ ਮੰਗਾਂ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਮੰਨਣੀਆਂ ਪੈਣਗੀਆਂ।
ਹੂੰ ਸਤਿ ਸ਼੍ਰੀ ਅਕਾਲ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਨੌਰੀ ਦੇ ਉੱਤੇ ਲਗਾਤਾਰ ਕਿਸਾਨ ਅੜੇ ਹੋਏ ਨੇ ਤੇ ਜਦੋਂ ਤੱਕ ਹੁਣ ਮੋਰਚਾ ਫਤਿਹ ਨਹੀਂ ਹੋ ਜਾਂਦਾ, ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਪਿੱਛੇ ਨਹੀਂ ਹਟਾਂਗੇ। ਤੇ ਅੱਜ ਸਾਡੇ ਨਾਲ ਉਹ ਆਗੂ ਮੌਜੂਦ ਨੇ ਤੇ ਜਿਨ੍ਹਾਂ ਨੇ ਪਹਿਲਾਂ ਮਰਨ ਵਰਤ ਖੁਦ ਰੱਖਿਆ ਸੀ ਤੇ ਬਹੁਤ ਜਿਹੜੇ ਕਿ ਭਾਵੁਕ ਭਾਵੁਕ ਵੀ ਹੋਏ ਤੇ ਉਹਨਾਂ ਦੇ ਵੱਲੋਂ ਪ੍ਰਧਾਨ ਸਾਹਿਬ ਦੀ ਹਾਲਤ ਵੀ ਹੁਣ ਵੀ ਜਿਹੜੀ ਕਿ ਨਹੀਂ ਦੇਖਣ ਯੋਗ ਹੈਗੀ। ਤੇ ਅੱਜ ਸਾਡੇ ਨਾਲ ਹਰਦੋ ਝੰਡੇ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਡੱਲੇਵਾਲ ਸਾਹਿਬ ਨੂੰ ਪੰਤਾਲੀ ਦਿਨ ਹੋ ਗਏ ਨੇ, ਸਵਾ ਮਹੀਨਾ, ਛਿਆਲੀ, ਸਵਾ ਮਹੀਨਾ ਹੋ ਗਿਆ ਹੈ, ਹਜੇ ਉਹਦਾ ਜਿਹੜਾ ਕਿ ਮਰਨ ਵਰਤ ਜਾਰੀ ਹੈ, ਕੀ ਕਹਿਣਾ ਚਾਹੋਗੇ?
ਛਿਆਲੀ ਛਿਆਲੀ। ਆਹ ਦੇਖੋ, ਮਰਨ ਵਰਤ ਮੰਗਾਂ ਮੰਨੇ ਜਾਣ ਤੱਕ ਜਾਰੀ ਸੀਗਾ।
ਹੂੰ
ਜਦੋਂ ਆਪਾਂ ਚੱਲੇ ਸੀ, ਉਦੋਂ ਇਹੀ ਗੱਲ ਕਹਿ ਕੇ ਚੱਲੇ ਸੀ ਕਿ ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੇਰੀ ਇੱਥੇ ਸ਼ਹੀਦੀ ਹੋਊਗੀ, ਔਰ ਮੇਰੀ ਸ਼ਹੀਦੀ ਤੋਂ ਬਾਅਦ ਮੇਰੀ ਡੈੱਡ ਬੋਡੀ ਜਿਹੜੀ ਆ ਇੱਥੇ ਰੱਖੀ ਜਾਊਗੀ ਔਰ ਨੈਕਸਟ ਆਗੂ ਜਿਹੜਾ ਵਾ ਉਹ ਬੈਠ ਜਾਊਗਾ।
ਹੂੰ ਹੂੰ ਹੂੰ
ਇਸ ਤਰ੍ਹਾਂ ਸਿਲਸਿਲਾ ਚੱਲਦਾ ਰਹੂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨ ਲੈਂਦੀ, ਔਰ ਉਹ ਸਿਲਸਿਲਾ ਚੱਲ ਰਿਹਾ ਬਹੁਤ ਵਧੀਆ ਤਰੀਕੇ ਨਾਲ।
ਹੂੰ ਹੂੰ
ਗਿਆਰਾਂ ਮਹੀਨੇ ਤੋਂ ਆਪਾਂ ਅੰਦੋਲਨ ਚਲਾ ਰਹੇ ਹਾਂ, ਵੱਖ ਵੱਖ ਸਟੇਜਾਂ ਸਾਡੇ ਅੰਦੋਲਨ 'ਤੇ ਆਈਆਂ, ਲੇਕਿਨ ਜਿਸ ਤਰ੍ਹਾਂ ਦੇ ਮੌਕੇ ਸੀ ਉਹ ਆਪਾਂ ਸਾਂਭੇ ਔਰ ਜੋ ਜੋ ਐਕਸ਼ਨ ਸਾਨੂੰ ਚਾਹੀਦੇ ਸੀਗੇ ਉਹ ਕੀਤੇ।
ਹੂੰ ਹੂੰ
ਔਰ ਆਹ ਸਭ ਤੋਂ ਵੱਡਾ ਐਕਸ਼ਨ ਜਿਹੜਾ ਡੱਲੇਵਾਲ ਸਾਹਿਬ ਜੀ ਨੇ ਆਪਣੇ ਸਰੀਰ ਦਾ ਬਲੀਦਾਨ ਆਪਣੇ ਸਮਾਜ ਵਾਸਤੇ ਕੀਤਾ, ਸ਼ਾਇਦ ਉਹਦੀ ਮਿਸਾਲ ਜਿਹੜੀ ਆ ਕਿਸਾਨੀ ਅੰਦੋਲਨ ਦੇ ਸ਼ਾਇਦ ਨਹੀਂ ਅੱਜ ਤੱਕ ਮਿਲੀ ਕਿਤੇ, ਉਹ ਉਹਨਾਂ ਨੇ ਜਿਹੜਾ ਵਾ ਪੂਰਾ ਕੀਤਾ।
ਹੂੰ ਜੀ, ਤੁਸੀਂ ਵੀ ਉਸ ਟਾਈਮ ਜਿਹੜਾ ਕਿ ਮਰਨ ਵਰਤ ਰੱਖਿਆ ਸੀਗਾ, ਪਰੰਤੂ ਪ੍ਰਧਾਨ ਸਾਹਿਬ ਦੇ ਕਹਿਣੇ ਦੇ ਉੱਤੇ ਤੁਸੀਂ ਉਹ ਮਰਨ ਵਰਤ ਛੱਡਿਆ ਸੀਗਾ, ਕਿਉਂਕਿ ਅੱਜ ਤਾਂ ਬਹੁਤ ਦਿਨ ਹੋ ਗਏ ਨੇ, ਲੱਗਦਾ ਹੈ ਕਿ ਮੋਰਚਾ ਜਿਹੜਾ ਕਿ ਆਪਣਾ ਫਤਿਹ ਜ਼ਰੂਰ ਹੋਏਗਾ?
ਦੇਖੋ, ਮੋਰਚਾ ਫਤਿਹ ਜ਼ਰੂਰ ਆਊਗਾ।
ਹੂੰ
ਸਿਦਕ ਔਰ ਸਫਰ ਸਬਰ ਨਾਲ ਲੜੇ ਹੋਏ ਮੋਰਚੇ ਹਮੇਸ਼ਾ ਫਤਿਹ ਹੁੰਦੇ ਆ।
ਹੂੰ
ਪਰਮਾਤਮਾ ਨੇ ਸਾਡੇ ਸਿਰ ਤੇ ਮਿਹਰ ਭਰੇ ਹੱਥ ਰੱਖਿਆ, ਉਹ ਸਿਦਕ ਸਬਰ ਸਾਨੂੰ ਉਹਨੇ ਦਿੱਤਾ ਵਾ।
ਹੂੰ
ਮੈਨੂੰ ਲੱਗਦਾ ਕਿ ਜਦੋਂ ਮੈਂ ਛੱਬੀ ਨੂੰ ਬੈਠਾ ਸੀਗਾ, ਸਿਚੁਏਸ਼ਨ ਇਹੋ ਜਿਹੀ ਸੀ ਕਿ ਸਰਕਾਰ ਨੂੰ ਲੱਗਿਆ ਕਿ ਡੱਲੇਵਾਲ ਸਾਹਿਬ ਨੂੰ ਆਪਾਂ ਚੱਕ ਕੇ ਲੈ ਜਾਂਗੇ, ਮੋਰਚਾ ਫੇਲ ਹੋ ਜਾਂਦਾ, ਪ੍ਰੋਗਰਾਮ ਫੇਲ ਹੋ ਜਾਊਗਾ।
ਹੂੰ ਹੂੰ ਹੂੰ
ਆਪਾਂ ਸਰਕਾਰ ਦੀ ਜਿਹੜੀ ਪਲਾਨਿੰਗ ਸੀ ਉਹਨੂੰ ਫੇਲ ਕੀਤਾ, ਬੈਕ ਫੁੱਟ ਤੇ ਆਈ, ਡੱਲੇਵਾਲ ਸਾਹਿਬ ਵਾਪਸ ਆਏ।
ਹੂੰ ਹੂੰ
ਮੇਰਾ ਇੱਛਾ ਸੀ ਕਿ ਮੈਂ ਬੈਠਾ ਰਵਾਂ, ਕਿ ਮੈਂ ਉਹਨਾਂ ਨਾਲੋਂ ਦਸ ਸਾਲ ਛੋਟਾ ਵੀ ਹਾਂ ਅਤੇ ਮੈਨੂੰ ਲੱਗਦਾ ਸੀ ਕਿ ਮੇਰੀ ਸਿਹਤ ਉਹਨਾਂ ਨਾਲੋਂ ਚੰਗੀ ਆ, ਉਹ ਬਿਮਾਰੀ ਤੋਂ ਪੀੜਿਤ ਸੀਗੇ।
ਹੂੰ ਹੂੰ ਹੂੰ
ਲੇਕਿਨ ਉਹਨਾਂ ਦਾ ਇੱਕ ਕਹਿਣਾ ਸੀ ਕਿ ਫੋਰਮ ਦੇ ਸਭ ਤੋਂ ਵੱਡਾ ਲੀਡਰ ਮੈਨੂੰ ਮੰਨਿਆ ਅਤੇ ਜੇਕਰ ਮੈਨੂੰ ਮੰਨਿਆ ਤਾਂ ਸਭ ਤੋਂ ਪਹਿਲਾਂ ਕੁਰਬਾਨੀ ਮੈਂ ਦਊਂਗਾ ਆਪਣੀ।
ਹੂੰ ਹੂੰ
ਸੋ ਮੋਰਚੇ ਨੇ ਫੈਸਲਾ ਕੀਤਾ, ਦੋਨਾਂ ਫੋਰਮਾਂ ਨੇ ਫੈਸਲਾ ਕੀਤਾ ਕਿ ਮੈਨੂੰ ਉੱਥੋਂ ਉੱਠਣਾ ਪਿਆ ਔਰ ਉਹ ਉਹਨਾਂ ਨੇ ਆਪਣਾ ਵਰਤ ਜਿਹੜਾ ਕੰਟੀਨਿਊ ਰੱਖਿਆ।
ਜੀ, ਉਸ ਟਾਈਮ ਤੁਸੀਂ ਕਾਫੀ ਭਾਵੁਕ ਵੀ ਹੋਏ ਸੀਗੇ।
ਜੀ, ਉਹ ਇਸ ਤਰ੍ਹਾਂ ਸੀ ਕਿ ਮੈਨੂੰ ਲੱਗਿਆ ਕਿ ਸ਼ਾਇਦ ਪਰਮਾਤਮਾ ਨੂੰ ਹਾਲੇ ਮੈਨੂੰ ਉਸ ਕਾਬਲ ਨਹੀਂ ਸਮਝਿਆ ਜਿਸ ਕਾਬਲ ਡੱਲੇਵਾਲ ਸਾਹਿਬ ਨੂੰ ਸਮਝਿਆ।
ਹੂੰ ਹੂੰ
ਉਹ ਭਾਵੁਕਤਾ ਮੇਰੇ ਵਿੱਚ ਸੀਗੀ। ਦੂਸਰਾ ਮੈਨੂੰ ਇਹ ਸੀ ਕਿ ਮੇਰਾ ਵੱਡਾ ਭਰਾ ਮੇਰੀ ਜਗ੍ਹਾ ਅਗਰ ਜਾ ਰਿਹਾ ਅਤੇ ਮੈਂ ਕਿਉਂ ਨਹੀਂ ਉਹਦੇ ਵਾਸਤੇ ਕੁਛ ਕਰ ਸਕਿਆ, ਮੈਂ ਉਹਨੂੰ ਉੱਥੇ ਨਾ ਬੈਠਣ ਦੇਵਾਂ, ਮੈਂ ਖੁਦ ਬੈਠਾ ਰਵਾਂ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਉਹ ਜ਼ਰੂਰ ਮੈਂ ਉਸ ਗੱਲੋਂ ਭਾਵੁਕ ਹੋਇਆ ਸੀਗਾ।
ਹੂੰ
ਬਾਕੀ ਇਹ ਕਿ ਜਿਹੜਾ ਇਰਾਦਾ ਆਪਾਂ ਕਰਕੇ ਚੱਲੇ ਹਾਂ ਉਹ ਚੜ੍ਹਦੀ ਕਲਾ 'ਚ ਇਰਾਦਾ ਪੱਕਾ ਰਹੂਗਾ, ਦ੍ਰਿੜ ਰਹੂਗਾ। ਅੱਜ ਵੀ ਮੈਂ ਡੱਲੇਵਾਲ ਸਾਹਿਬ ਨੂੰ ਠੀਕ ਹੈ ਬਾਹਰੋਂ ਹੀ ਮਿਲਿਆ, ਮੈਂ ਅੰਦਰ ਨਹੀਂ ਗਿਆ, ਅਤੇ ਚੜ੍ਹਦੀ ਕਲਾ 'ਚ ਨੇ।
ਹੂੰ ਹੂੰ
ਸਰੀਰਕ ਪੱਖੋਂ ਜਿਹੜਾ ਵਾ ਉਹ ਤਾਂ ਮੈਡੀਕਲ ਸਾਇੰਸ ਫੇਲ ਹੋ ਚੁੱਕੀ ਹੈ ਕਿ ਅਗਰ ਬੰਦਾ ਪੰਤਾਲੀ ਛਿਆਲੀ ਦਿਨ ਤੋਂ ਨਹੀਂ ਕੁਛ ਖਾਧਾ ਤਾਂ ਕਿਸ ਤਰ੍ਹਾਂ ਜਿੰਦਾ ਵਾ, ਉਹ ਤਾਂ ਪਰਮਾਤਮਾ ਦੀ ਕਿਰਪਾ ਨਾਲ ਆ।
ਹੂੰ ਹੂੰ ਜੀ
ਅਤੇ ਦੇਖੋ ਅੱਜ ਜਿਹੜਾ ਸੰਕੇਤ ਆਇਆ, ਐਸਕੇਐਮ ਇਕੱਠਾ ਹੋਇਆ ਸਾਡੇ ਨਾਲ ਆ ਕੇ, ਇਹ ਅੰਦੋਲਨ ਨੂੰ ਹੋਰ ਬਲ ਮਿਲੂਗਾ, ਅੰਦੋਲਨ ਪੂਰੇ ਦੇਸ਼ ਵਿਆਪੀ ਬਣੂਗਾ।
ਹੂੰ ਹੂੰ ਹੂੰ
ਦੂਜੀਆਂ ਸਟੇਟਾਂ ਜਿੱਥੇ ਸਾਡੀ ਤਾਕਤ ਹੈਗੀ ਸੀ, ਅੱਗੇ ਚੱਲ ਰਿਹਾ ਸੀ, ਜਿੱਥੇ ਜਿੱਥੇ ਐਸਕੇਐਮ ਦੀ ਤਾਕਤ ਆ ਉੱਥੇ ਉੱਥੇ ਵੀ ਹੋਰ ਜ਼ਿਆਦਾ ਜਿਹੜੀ ਆ ਮਜ਼ਬੂਤੀ ਹੋਊਗੀ ਔਰ ਸਰਕਾਰ ਨੂੰ ਸਾਡੀਆਂ ਮੰਗਾਂ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਮੰਨਣੀਆਂ ਪੈਣੀਆਂ ਜੀ।
ਹੂੰ ਹੂੰ ਜਿਹੜੀ ਹੁਣ ਅਗਲੀ ਮੀਟਿੰਗ ਹੋਏਗੀ, ਉਹਦੇ ਵਿੱਚ ਲੱਗਦਾ ਹੈ ਕਿ ਹੋਰ ਜ਼ਿਆਦਾ ਜਿਹੜੀ ਕਿ ਸਪੋਰਟ ਐਸਕੇਐਮ ਦੀ ਵੀ ਦੇਖਣ ਨੂੰ ਮਿਲੇਗੀ?
ਦੇਖੋ, ਅਸੀਂ ਅਪੀਲ ਕੀਤੀ ਆ ਕਿ ਅਸੀਂ ਬਿਲਕੁਲ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਆ ਕਿ ਮੀਟਿੰਗ ਚੱਲਦੀ ਰਹੂਗੀ, ਮੀਟਿੰਗਾਂ ਹੁੰਦੀਆਂ ਰਹਿਣਗੀਆਂ, ਰੋਜ਼ ਮੀਟਿੰਗਾਂ ਹੋਣਗੀਆਂ, ਲੇਕਿਨ ਜੋ ਫੌਰੀ ਤੌਰ 'ਤੇ ਆ, ਫੌਰੀ ਤੌਰ 'ਤੇ ਮੰਗ ਇਹ ਆ ਕਿ ਮੋਰਚੇ ਨੂੰ ਸਪੋਰਟ ਕੀਤੀ ਜਾਵੇ ਔਰ ਜਿੰਨਾ ਮੋਰਚਾ ਮਜ਼ਬੂਤ ਹੋਊਗਾ ਉਨੀ ਸਰਕਾਰ ਪਿੱਛੇ ਹਟੂਗੀ ਔਰ ਜਿਹੜੇ ਪ੍ਰੋਗਰਾਮ ਨੇ, ਦੇਸ਼ ਵਿਆਪੀ ਪ੍ਰੋਗਰਾਮ ਨੇ, ਉਹ ਮੀਟਿੰਗਾਂ ਕਰਕੇ ਦਿੱਤੇ ਜਾਣਗੇ।
ਹੂੰ ਹੂੰ ਹੂੰ
ਮੀਟਿੰਗਾਂ ਤਾਂ ਦਿੱਲੀ ਹੁੰਦੀਆਂ, ਅੱਗੇ ਦਿੱਲੀ ਵੀ ਹੁੰਦੀਆਂ ਸੀ, ਇੱਥੇ ਵੀ ਹੋਣਗੀਆਂ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ।
ਹੂੰ ਹੂੰ ਹਾਂ, ਮੀਟਿੰਗਾਂ ਤਾਂ ਹੋ ਗਈਆਂ, ਪੰਦਰਾਂ ਤਰੀਕ ਦਾ ਐਲਾਨ ਕਰ ਦਿੱਤਾ। ਅਜਿਹਾ ਕੀ ਹੈ ਕਿ ਸਹਿਮਤੀ ਨਹੀਂ ਬਣ ਰਹੀ ਹਜੇ, ਕਿਸ ਗੱਲ ਦੀ ਉਡੀਕ ਕਰ ਰਹੇ ਨੇ ਉਹ?
ਨਹੀਂ, ਸਹਿਮਤੀ ਬਿਲਕੁਲ ਸਹਿਮਤੀ ਵਾਲੀ ਕੋਈ ਗੱਲ ਨਹੀਂ ਆ। ਜੋ ਪੰਦਰਾਂ ਦੀ ਮੀਟਿੰਗ ਉਹਨਾਂ ਰੱਖੀ ਸੀ, ਉਹਨਾਂ ਫਾਰਮੈਲਿਟੀਆਂ ਹੋਰ ਪੂਰੀਆਂ ਕਰਨ ਵਾਸਤੇ ਰੱਖੀ ਸੀ ਕਿ ਜੋ ਆਪਾਂ ਕੋਲ ਅਗਲੇ ਪ੍ਰੋਗਰਾਮ ਦੇਣੇ ਨੇ, ਕਿਸ ਤਰ੍ਹਾਂ ਲੜਾਈ ਲੜਨੀ ਆ।
ਹੂੰ
ਉਹ ਅਸੀਂ ਗੱਲ ਕੀਤੀ ਕਿ ਪੰਦਰਾਂ ਬਹੁਤ ਦੂਰ ਆ, ਉਹਨੂੰ ਛੇਤੀ ਕੀਤਾ ਜਾਵੇ, ਖਨੌਰੀ ਬਾਰਡਰ 'ਤੇ ਕੀਤਾ ਜਾਵੇ ਤਾਂ ਕਿ ਆਪਾਂ ਉਸ ਮੀਟਿੰਗ ਦਾ ਹਿੱਸਾ ਬਣ ਸਕੀਏ, ਕਿਉਂਕਿ ਜੇ ਦੂਰ ਮੀਟਿੰਗ ਹੁੰਦੀ ਸਾਡੇ ਵਾਸਤੇ ਬਾਹਰ ਨਿਕਲਣਾ ਬੜਾ ਮੁਸ਼ਕਲ ਹੈ ਇੱਥੋਂ।
ਕੇਂਦਰ ਹਜੇ ਵੀ ਬੇਫਿਕਰ ਦਿਖ ਰਹੀ ਹੈ, ਕਿਉਂ?
ਚਲੋ ਦੇਖੋ, ਜਿਹੜਾ ਰਾਜਾ ਹੁੰਦਾ ਨਾ, ਉਹਦੀ ਫਿਤਰਤ ਕਿੱਦ ਕਿਸ ਦਿਨ ਬਦਲੀ ਹੋਣੀ ਆ, ਜਿਸ ਦਿਨ ਉਹਨੂੰ ਜਨਤਾ, ਲੋਕਤੰਤਰ ਦੇ ਸਿਰਾਂ ਦੀ ਗਿਣਤੀ ਹੁੰਦੀ ਆ, ਜਿਸ ਦਿਨ ਸਿਰਾਂ ਦੀ ਗਿਣਤੀ ਵੱਧ ਹੋ ਗਈ, ਪੂਰੇ ਦੇਸ਼ ਅੰਦੋਲਨ ਚੱਲ ਗਿਆ, ਉਸ ਵੇਲੇ ਸਰਕਾਰ ਬਦਲੀ। ਪੋਲੀਟੀਕਲ ਪਾਰਟੀ ਕੀ ਆ, ਪੋਲੀਟੀਕਲ ਕਲਾਸ ਇੱਕ ਸਕਿੰਟ ਲਾਉਂਦੀ, ਇੱਕ ਸਕਿੰਟ ਦਾ ਟਾਈਮ ਹੀ ਘੱਟ ਦਾ ਬਦਲੀ ਹੋਣ ਵਾਸਤੇ ਆਪਣਾ ਉਹਨਾਂ ਨੇ ਕਰਨਾ ਬਦਲੀ।
ਹੂੰ ਹੂੰ
ਮੈਨੂੰ ਲੱਗਦਾ ਜਿਸ ਦਿਨ ਤਿੰਨ ਕਾਲੇ ਕਾਨੂੰਨ ਰੱਦ ਹੋਏ ਸੀ, ਕਿਸੇ ਨੂੰ ਸੁਪਨਾ ਨਹੀਂ ਸੀ ਆਇਆ ਕਿ ਅੱਜ ਰੱਦ ਹੋ ਜਾਣਗੇ, ਲੇਕਿਨ ਸਵੇਰੇ ਅਨਾਉਂਸਮੈਂਟ ਹੋ ਗਈ, ਰੱਦ ਹੋ ਗਏ।
ਹੂੰ
ਇਸ ਤਰ੍ਹਾਂ ਮੈਨੂੰ ਲੱਗਦਾ ਕਿ ਇਸ ਅੰਦੋਲਨ ਵਿੱਚ ਸਾਡੀਆਂ ਮੰਗਾਂ ਜਿਹੜੀਆਂ ਜ਼ਰੂਰ ਮੰਨੀਆਂ ਜਾਣਗੀਆਂ।
ਜੀ, ਬੀਜੇਪੀ ਦਾ ਵਫਦ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਕਰਨ ਦੇ ਲਈ ਵੀ ਗਏ ਸੀਗੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪ੍ਰਧਾਨ ਸਾਹਿਬ ਆਪਣਾ ਮਰਨ ਵਰਤ ਤੋੜਨ।
ਮੈਨੂੰ ਲੱਗਦਾ ਕਿ ਬੀਜੇਪੀ ਬੀਜੇਪੀ ਜਿਹੜਾ ਵਾ, ਉਹਨਾਂ ਨੂੰ ਉੱਥੇ ਜਥੇਦਾਰ ਸਾਹਿਬ ਕੋਲ ਜਾਣ ਵਾਸਤੇ ਜ਼ਰੂਰਤ ਨਹੀਂ ਆ। ਉਹਨਾਂ ਦੀ ਅਸਲੀ ਜਿਹੜਾ ਜਗ੍ਹਾ ਨਾ, ਉਹ ਦਿੱਲੀ ਜਾਣਾ ਸੀਗਾ ਕਿ ਮੰਗਾਂ ਮਨਾਉਣ ਵਾਸਤੇ ਦਿੱਲੀ ਪਹੁੰਚੋ, ਆਪਣੀ ਹਾਈ ਕਮਾਂਡ ਨਾਲ ਗੱਲ ਕਰੋ ਕਿ ਮੰਗਾਂ ਮੰਨੀਆਂ ਜਾਣ। ਜਥੇਦਾਰ ਸਾਹਿਬ ਸਾਡੇ ਬਹੁਤ ਹੀ ਸਰਵ ਜਿਹੜੇ ਅਕਾਲ ਤਖਤ ਆ, ਉਹਦੇ ਜਥੇਦਾਰ ਨੇ, ਬੜੇ ਸਤਿਕਾਰਯੋਗ ਨੇ ਔਰ ਉਹਨਾਂ ਦੀ ਜਿਹੜੀ ਦਖਲਅੰਦਾਜ਼ੀ ਧਾਰਮਿਕ ਕੰਮਾਂ ਦੇ ਵਿੱਚ ਜਿਹੜੀ ਆ ਉਹ ਜ਼ਿਆਦਾ ਹੁੰਦੀ ਆ। ਮੈਨੂੰ ਲੱਗਦਾ ਕਿ ਇਹ ਇੱਕ ਪੋਲੀਟੀਕਲ ਜਿਹੜਾ ਵਿਲ ਆ ਸਰਕਾਰ ਦੀ, ਜਿਹੜਾ ਮੰਨਣਾ ਵਾ। ਬੀਜੇਪੀ ਇੰਨਾ ਜ਼ੋਰ ਲਾਉਣ ਡਈ ਆ, ਪੰਜਾਬ ਯੂਨਿਟ ਲਾਉਣ ਡਈ, ਅਸੀਂ ਪੰਜਾਬ ਦੇ ਪੁੱਤ ਅਸੀਂ ਇਹਨਾਂ ਵਾਸਤੇ ਕਰਦੇ ਹਾਂ। ਅਸੀਂ ਕਿਹਾ ਦਿੱਲੀ ਚਲੇ ਜਾਓ। ਮੈਂ ਕੱਲ੍ਹ ਵੀ ਕਿਹਾ ਸੀ ਜਿੰਨੇ ਇਹਨਾਂ ਦੇ ਆਗੂ ਮੇਰੇ ਨਾਲ ਡਿਬੇਟ 'ਤੇ ਆਏ ਕਿ ਬਈ ਦਿੱਲੀ ਜਾਓ, ਆਪਣੀ ਹਾਈ ਕਮਾਂਡ ਨੂੰ ਮਨਾਓ, ਉਹ ਸਹੀ ਜਗ੍ਹਾ ਵਾ ਆਪਣੀਆਂ ਮੰਗਾਂ ਰੱਖਣ ਵਾਸਤੇ, ਕਿਉਂਕਿ ਮੰਗਾਂ ਤਾਂ ਪਾਰਲੀਮੈਂਟ ਨੇ ਮੰਨਣੇ। ਜਿਹਦੇ ਅਕਾਲ ਤਖਤ ਨੇ ਕਾਨੂੰਨ ਬਣਾ ਦੇਣਾ ਹੋਵੇ ਮੰਨ ਲੈਣ ਤਾਂ ਉੱਥੋਂ ਬਣਾ ਉੱਥੋਂ ਬਣ ਜੂਗਾ, ਜਾਂ ਸੁਪਰੀਮ ਕੋਰਟ ਨੇ ਬਣਾਉਣਾ ਉੱਥੋਂ ਬਣ ਜੂਗਾ, ਲੇਕਿਨ ਬਣਾਉਣਾ ਤਾਂ ਐਕਚੁਅਲ ਪਾਰਲੀਮੈਂਟ ਨੇ ਨਾ। ਤਾਂ ਸਿੱਧੀ ਸਾਡੀ ਗੱਲ ਆ ਵੀ ਸਰਕਾਰ ਸਿੱਧੀ ਸਾਡੇ ਨਾਲ ਗੱਲਬਾਤ ਕਰੇ, ਨਹੀਂ ਗੱਲਬਾਤ ਕਰਨੀ ਤਾਂ ਵੀ ਸਾਡੀਆਂ ਮੰਗਾਂ ਜਿਹੜੀਆਂ ਉਹਦਾ ਨੋਟੀਫਿਕੇਸ਼ਨ ਜਾਰੀ ਕਰ ਦੇ, ਅਸੀਂ ਇੱਥੋਂ ਵਾਪਸ ਚਲੇ ਜਾਂਗੇ, ਕੋਈ ਗੱਲ ਨਹੀਂ।
ਪੰਜਾਬ ਸਰਕਾਰ ਕਿੰਨਾ ਕੁ ਸਹਿਯੋਗ ਦੇ ਰਹੀ ਆ?
ਦੇਖੋ, ਪੰਜਾਬ ਸਰਕਾਰ ਬਾਰੇ ਤਾਂ ਮੈਂ ਕੋਈ ਕਮੈਂਟ ਨਹੀਂ ਕਰੂੰ। ਸਹਿਯੋਗ ਦੋ ਦਿਨ ਮੈਨੂੰ ਲੱਗਾ ਸੀਗਾ ਕਿ ਜਿਸ ਦਿਨ ਗੱਲਬਾਤ ਚੱਲੀ ਆ ਕਿ ਹੋਮ ਮਿਨਿਸਟਰ ਨਾਲ ਸੀ ਐਮ ਨੇ ਗੱਲ ਕੀਤੀ ਆ, ਲੇਕਿਨ ਉਹ ਗੱਲਬਾਤ ਕਿਸੇ ਸਿਰੇ ਚੜ੍ਹ ਨਹੀਂ ਸਕੀ। ਪੰਜਾਬ ਸਰਕਾਰ ਦੇ ਹੱਥ ਮੈਨੂੰ ਲੱਗਦਾ ਕੁਛ ਹੈ ਨਹੀਂਗਾ। ਪੰਜਾਬ ਸਰਕਾਰ ਜੇ ਕੋਈ ਇਹੋ ਜਿਹੀ ਜਿਸ ਤਰ੍ਹਾਂ ਪਹਿਲਾਂ ਵਿਚੋਲੀ ਕਰਦੀ ਸੀ, ਹਾਂ ਇੰਨਾ ਜ਼ਰੂਰ ਅਸੀਂ ਮੰਗ ਕੀਤੀ ਸੀ ਇਹਨਾਂ ਕੋਲ ਜਦੋਂ ਕੈਬਨਿਟ ਸਾਡੇ ਕੋਲ ਇੱਥੇ ਆਈ ਸੀ, ਅਮਨ ਅਰੋੜਾ ਜੀ ਆਏ ਸੀ, ਕਿ ਬਈ ਪੂਰੀ ਆਲ ਪਾਰਟੀ ਮੀਟਿੰਗ ਬੁਲਾ ਕੇ ਇੱਕ ਮਤਾ ਪਾ ਕੇ ਤੁਸੀਂ ਦਿੱਲੀ ਬੈਠੋ, ਕਮ ਸੇ ਕਮ ਸਾਨੂੰ ਦਿਖਾਈ ਦੇਵੇ ਨਾ ਕਿ ਤੁਸੀਂ ਸਾਡੇ ਵਾਸਤੇ ਕੀ ਕਰ ਰਹੇ ਹੋ। ਉਹੋ ਜਿਹੀ ਕੋਸ਼ਿਸ਼ ਨਹੀਂ ਹੋਈ। ਮੇਰੇ ਕੋਲ ਹੋਰ ਪਾਰਟੀਆਂ ਦੇ ਵੀ ਇੱਥੇ ਲੀਡਰ ਆਉਂਦੇ ਨੇ, ਮਿਲਦੇ ਨੇ, ਉਹ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ ਕਿ ਆਪਾਂ ਸਾਰੇ ਜੇ ਅਸੀਂ ਇੱਥੇ ਬੈਠੇ ਬੈਠੇ ਦਿੱਲੀ ਜਾ ਕੇ ਪੀਐਮ ਦੇ ਘਰ ਅੱਗੇ ਬਹਿ ਜਾਣ, ਹੋਮ ਮਿਨਿਸਟਰ ਦੇ ਘਰ ਅੱਗੇ ਬਹਿ ਜਾਣ, ਕਿ ਬਈ ਰਾਸ਼ਟਰ ਦੇ ਘਰ ਅੱਗੇ ਬਹਿ ਜਾਣ ਵੀ ਇਹ ਮੰਗਾਂ ਜਿਹੜੀਆਂ ਨੇ ਜਾਇਜ਼ ਨੇ, ਇਹਨਾਂ ਨੂੰ ਮੰਨੋ। ਬਾਕੀ ਪਾਰਟੀਆਂ ਨੂੰ ਨਾਲ ਲੈਣਾ। ਹੁਣ ਤੇ ਆਪੋਜੀਸ਼ਨ ਜਿਹੜੀ ਆ ਫੁੱਲ ਮਤਲਬ ਆਪਾਂ ਕਹਿੰਦੇ ਵੀ ਤੰਦਰੁਸਤ ਆ, ਇੰਨੀ ਕਮਜ਼ੋਰ ਨਹੀਂ ਆ, ਤੇ ਉਹ ਜਾ ਕੇ ਸਾਰੇ ਆਪੋਜੀਸ਼ਨ ਪਾਰਟੀਆਂ ਨੇ ਸਾਰੇ ਕਹਿੰਦੇ ਜੀ ਮੀਡੀਆ ਸਾਹਮਣੇ ਕਹਿੰਦੇ ਅਸੀਂ ਇਹਦੇ ਹਾਮੀ ਆ, ਕਿਸਾਨਾਂ ਦੇ ਨਾਲ ਆ। ਬਈ ਨਾਲ ਉਹ ਜੇ ਅਸੀਂ ਇੱਥੇ ਬੈਠੇ, ਤੁਸੀਂ ਦਿੱਲੀ ਬਹਿ ਰਹੇ ਹੋ, ਤੁਹਾਨੂੰ ਦਿੱਲੀ ਨਾਲ ਰੋਕਿਆ ਨਹੀਂ ਨਾ, ਸਾਨੂੰ ਚਲੋ ਰੋਕਿਆ, ਕੰਧਾਂ ਕੱਢੀਆਂ, ਪਰ ਉਹ ਕਾਰਵਾਈ ਕਿਸੇ ਨੇ ਨਹੀਂ ਕੀਤੀ। ਉਸ ਗੱਲੋਂ ਅਸੀਂ ਜ਼ਰੂਰ ਨਾਰਾਜ਼ ਹਾਂ। ਉਹ ਜਿਹੜਾ ਪੱਖ ਆ ਉਹ ਨਹੀਂ ਇਹਨਾਂ ਨੇ ਪੇਸ਼ ਨਹੀਂ ਕੀਤਾ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।